ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਆ ਤਿੰਨ ਸੱਜਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਜੋ ਵੀ ਆ ਇੱਥੋਂ ਹੀ ਪਸ਼ੂ ਦੀ ਤਸੱਲੀ ਕਰਕੇ ਖੜਿਆ ਕਰੋ।
ਚਵਾਈ ਵੇਖੋ ਹਰਪ੍ਰੀਤ ਜੀ, ਚਵਾਈ ਮੈਂ ਕਿਹਾ ਵੇਖੋ ਮਾਈ ਦੀ।
ਹਾਂ, ਮੱਝ ਦਾ ਬੱਚਾ ਜਿਹੜਾ ਪਹਿਲਾਂ ਲਾਤਾ ਸੀ, ਇੱਕ ਵਾਰੀ ਚਵਾਈ ਦੇਖ ਸਕਦੇ ਆ ਜੀ। ਬਾਕੀ ਵੀਡੀਓ ਤੁਹਾਨੂੰ ਦੱਸ ਦਾਂਗੇ ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਦੇਖੋ,
ਠੀਕ ਹੈ ਜੀ।
ਇਹ ਕੱਲ ਦੀ ਸੂਈ ਜੋ।
ਤੇ ਆ ਥਣ ਵੀ ਇਹਦੇ ਦੇਖ ਸਕਦੇ। ਚਲੋ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਠੀਕ ਸਾਹਿਬ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ। ਤੇ ਫੋਨ ਨੰਬਰ ਬੋਲ ਦਿਓ।
98147 ਤੇ 99325।
ਠੀਕ ਹੈ ਜੀ।
ਹਾਂਜੀ
ਤੇ ਅੱਜ ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ ਵੀਰ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਆ, ਹੁਣੇ ਸੂਈ ਆ ਜੀ।
ਹਾਂਜੀ, ਜੇਰ ਪਾਤੀ।
ਅੱਜ ਜੋਰੀ ਨੇ ਪ੍ਰੋਪਰ ਪਾਤੀ ਆ, ਦੇਖ ਸਕਦੇ ਜੇਰ ਇਹਦੀ ਪ੍ਰੋਪਰ ਪਈ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ ਵੇਖੋ ਸੇਵਾ ਦਾ ਹੀ ਆ।
ਹਾਂਜੀ, ਅਜੇ ਅੱਜ ਹੀ ਸੂਈ ਆ।
ਹਾਂਜੀ, ਅੱਜ ਹੀ ਸੂਈ ਆ, ਬਾਕੀ ਥੱਲੇ ਥੱਲੇ ਦੀ ਬੜੀ ਸਾਫ।
ਬਾਕੀ ਥੱਲੇ ਦੀ ਚੰਗੀ ਬਣ ਗਈ ਆ।
ਦੇਖੋ ਮੈਂ ਥਾਂ ਥੁਣਾ ਕਿੰਨਾ ਪਿਆਰਾ ਲੱਗਾ।
ਤੋਰ ਕੇ ਦਿਖਾ ਦਈਏ ਇੱਕ ਵਾਰੀ।
ਹੋਰ ਪੁੱਤ ਚੱਕ ਕੱਟਾ ਦਿੱਤਾ ਜਨੇ।
ਉਹ ਬੱਚਾ ਕੀ ਆ ਗਿਆ ਉਤਰਾ ਇਹਦੇ ਮਗਰ? ਕੱਟਾ ਆ ਗਿਆ ਇਹਦੇ ਮਗਰ।
ਹਾਂਜੀ,
ਤੇ ਆ ਬਾਕੀ ਥਣ ਵੀ ਇਹਦੇ ਦੇਖ ਸਕਦੇ ਤੇ ਮਿਲਕ ਵੀ ਦੇਖ ਸਕਦੇ ਜੀ। ਇਹ ਵੀ ਜੀ ਹੁਣੇ ਸੂਈ ਆ। ਲੈ ਜਾਓ ਘੁਮਾ ਦਿਓ ਵੀਰ ਜੀ ਉੱਧਰ ਨੂੰ। ਸਿੱਧੀ ਤੋਰ ਦਿਓ ਇੱਕ।
ਪਤਲੀ ਚਮੜੀ ਦੀ ਜੇ ਮੱਝ।
ਬਾਕੀ ਥੱਲੇ ਆਪਾਂ ਦੇਖ ਸਕਦੇ ਆ, ਥੱਲੇ ਉਹ ਚੰਗੀ ਭਰ ਗਈ ਆ। ਹਜੇ ਚਵਾਈ ਇਹਦੀ ਹੋਣ ਵਾਲੀ ਆ। ਚਵਾਈ ਕਰਤੀ ਕਿ ਹੋਣ ਵਾਲੀ ਜੀ ਵੀਰ?
ਦਵਾਈ ਥੋੜਾ ਚੋਇਆ ਜੋ 1.5-2 ਕਿਲੋ ਹੀ।
ਥੋੜਾ 1.5-2 ਕਿਲੋ ਕਹਿੰਦੇ ਕਿ ਚੋਇਆ, ਇੱਕ ਹਿਸਾਬ ਦੀਆਂ ਧਾਰਾਂ ਹੀ ਮਾਰੀਆਂ ਵਾ।
ਹਾਂ, ਸਾਮ ਨਿਗਾ ਜੋ ਥੱਲੇ ਬੱਚੇ ਬੁੱਚੇ ਨਾਲ ਚੰਗਾ।
ਬੱਚੇ ਬੁੱਚੇ ਨੂੰ ਚੰਗਾਤਾ ਵਾ ਇੱਕ ਵਾਰੀ। ਤੇ ਬਾਕੀ ਇਹ ਵੀ ਕੱਦ ਹਿਸਾਬ ਦਾ ਬਹੁਤਾ ਉੱਚਾ ਨਹੀਂ ਆ, ਵੀ ਚਲਾਇਆ ਮੇਲ ਆ, ਠੀਕ ਠਾਕ ਜਿਹਾ ਕੱਦ ਆ।
ਹਾਂਜੀ, ਬਾਕੀ ਹੈ ਵੇਖੋ ਪਤਲੀ ਚਮੜੀ ਦੀ ਜਮੀ।
ਹਾਂਜੀ,
ਵੇਖੋ
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਵੇਖ ਲਓ, ਦੇ ਦੀ 60 ਦੀ ਵੀ।
ਕਰ ਦੋ ਥੋੜਾ ਬਹੁਤਾ ਮਾਨਤਾ ਨਾ, ਥੋੜਾ ਕਰ ਦਈਏ।
ਨਹੀਂ ਚੰਗੀ ਜੋ ਥੱਲੇ ਥੱਲੇ ਦੀ ਵੇਖੋ ਗਾਵਾਂ ਵਾਂਗੂ ਬਣੀ ਜੋ।
ਥੱਲੇ ਤਾਂ ਚੰਗੀ ਆ ਚਲੋ।
ਹਾਂਜੀ, ਥਣ ਥੁਣ ਬੜਾ ਪਿਆਰਾ ਲੱਗਾ ਜੋ।
ਹਾਂਜੀ, ਕਿੰਨੇ ਦੇ ਦਈਏ?
ਚਲ 2000 ਘਟਾ ਲਓ ਫਿਰ।
ਦੋ ਨਾ ਘਟਾਓ, ਜ਼ਿਆਦਾ ਸੌਦਾ ਨਾ ਕਰੀਏ, ਇੱਕੋ ਗੱਲ ਕਰ ਦਈਏ ਫਿਰ।
ਨਹੀਂ ਠੀਕ ਹੈ, ਮੰਨੋ ਗੱਲ ਫਿਰ। ਨਹੀਂ ਜਾਣ ਦੋ 58 ਦੀ, ਮੈਂ ਚੰਗੀ ਜੋ
ਜਾਣ ਦੋ ਪੂਰੇ 55 ਦੀ।
55 ਦੀ ਵੇਖ ਲਓ, ਮਿਲਦੀਆਂ ਨਹੀਂ ਜੇ ਬਾਹਰੋਂ।
ਕੁਛ ਨਹੀਂ ਹੁੰਦਾ, ਜਾਣ ਦੋ, ਕੁਛ ਨਹੀਂ ਹੁੰਦਾ। ਪੂਰੇ 55,000 ਦੀ ਸੱਜਰ ਸੂਈ ਮੱਝ ਜਿਹੜੀ ਦੇ ਦਈਏ, ਅੱਜ ਹੀ ਸੂਈ ਆ।
ਚਲੋ ਠੀਕ ਜੀ।
ਇੱਕ ਵਾਰੀ ਆ ਛੇੜਿਓ ਥੋੜੀ
ਜੇਰ ਵੀ ਦਿਖਾ ਦਿਓ, ਜੇਰ ਜੂਰ ਐਂ ਪਾਤੀ ਪ੍ਰੋਪਰ।
ਆ, ਜੇਰੀ ਨੇ ਪ੍ਰੋਪਰ ਪਾਤੀ ਆ ਜਿਹੜੀ। ਤੇ ਆ ਵੀ ਤਾਜੀ ਸੂਈ ਆ, ਇਹਦਾ ਚਵਾ ਜਿਹੜਾ ਆਪਾਂ ਹੁਣੇ ਤੁਹਾਨੂੰ ਦਿਖਾਤਾ ਆ, ਇਹ ਕੱਲ ਦੀ ਸੂਈ ਦੱਸਦੇ।
ਹਾਂਜੀ, ਇਹ ਕੱਲ ਦੀ ਸੂਈ।
ਥਣ ਦੇ ਇੱਕ ਵਾਰੀ ਫਿਰ ਤੋਂ ਲਾਗੇ ਦਾ ਦੇਖ ਸਕਦੇ ਜੀ। ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ?
ਇਹ ਵੀਰ ਜੀ ਵੇਖੋ, ਗੱਬਣਾ ਵਾਲਾ ਹਿਸਾਬ ਹੈ, ਜਿਹੜੀਆਂ ਤਾਜ਼ੀਆਂ ਸੂਈਆਂ ਧਾਰਾਂ ਮਾਰਨ ਵਾਲਾ ਕੰਮ ਹੁੰਦਾ। ਹੁਣ ਸੇਵਾ ਕੀਤਿਆਂ ਪਤਾ ਲੱਗਣਾ ਕਿੱਥੇ ਜਾਂਦੀਆਂ, 8 ਕੱਢਦੀਆਂ 10 ਕੱਢਦੀਆਂ, ਸਮਝ ਨਾ।
ਹਾਂਜੀ ਹਾਂਜੀ, ਆਪਣੀ ਸਮਝਣਾ ਕੋਈ ਵੇਖ ਲੇ ਹਨਾ।
ਹਾਂਜੀ, ਆਪਣੀ ਬਾਕੀ ਮੱਝਾਂ ਚੰਗੀਆਂ ਨੇ।
ਤੋਰਦੇ ਆ ਵੀ ਹੈ ਸੱਜਣਾ ਸੂਈਆਂ ਵਾ।
ਪਿਛਲੇ ਘਰ ਵਾਲੇ ਆਖੀ ਜਾਂਦੇ ਸੀ 10-10 ਕਿਲੋ ਚੋਇਆ ਹੁੰਦਾ, ਹੁਣ ਆਪਾਂ ਚੋਵਾਂਗੇ ਫਿਰ ਪਤਾ ਲੱਗਣਾ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਉਹ ਜਦੋਂ ਡੰਗਰ ਬਿਲਕੁਲ ਤਾਜ਼ਾ ਹੁੰਦਾ, ਉਹਦਾ ਗੱਭਣ ਵਾਲਾ ਹਿਸਾਬ ਹੁੰਦਾ।
ਹਾਂਜੀ, ਅਜੇ ਤੇ ਗੱਭਣ ਵਾਲਾ ਹਿਸਾਬ ਹੀ ਆ, ਅਜੇ ਪਾਸ ਹੀ ਹੋਣੀ ਆ ਇਹ, ਕੱਲ ਦੀ ਤੇ ਸੂਈ ਆ।
ਹਾਂਜੀ ਹਾਂਜੀ, ਪਾਸ ਹੀ ਹੋਣੀ ਆ। ਹਾਂਜੀ, ਤੇ ਦੂਜੇ ਸੂਏ ਝੋਟੀ ਵੀਰ ਜੀ।
ਇਹ ਦੂਸਰਾ ਸੂਆ ਸੂਈ ਆ।
ਹਾਂਜੀ, ਕੌਣ ਲੈ
ਲੈ ਜਾਓ ਇਹਨੂੰ ਸਿੱਧੀ ਲੈ ਜਾਓ।
ਬੱਚੇ ਕਰਕੇ ਹੋ ਜਾਂਦਾ।
ਤਾਜੀ ਸੂਈ ਆ ਤੇ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਚੱਲ
ਬਾਕੀ ਉਹ ਤਰ੍ਹਾਂ ਰਾਜੀ ਆ, ਪਿੱਠ ਪੁੜੀ ਦੀ ਚੰਗੀ ਹੈ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਕੁ ਵੀਰ ਜੀ ਇਹਦਾ ਰੱਖੀਏ ਮੁੱਲ ਫਿਰ ਆਪਾਂ?
ਮੁੱਲ ਵੇਖ ਲਓ, ਝੋਟੀ ਚੰਗੀ, ਮੈਂ ਤਾਂ ਦੇ ਦਈਏ 65 ਦੀ,
ਇੱਧਰੋਂ ਇੱਕ ਵਾਰੀ ਦੂਸਰੇ ਪਾਸੇ ਦਾ ਥਣ ਤੁਹਾਨੂੰ ਦਿਖਾ ਦਈਏ। ਕਿੰਨੇ ਦੀ ਕਿਹਾ ਜੇ?
65,000 ਦੀ ਦਈਏ।
ਆਪ ਹੀ ਕਰ ਦਿਓ ਜੱਸ ਨੂੰ।
ਠੀਕ ਜੋ ਮੈਂ ਨਾ
ਨਹੀਂ ਕਰ ਦਈਏ ਥੋੜਾ ਬਹੁਤਾ ਮਾਨਤਾ ਨਾ।
ਚੱਲ ਦੋ ਛਡਾ ਲਓ ਫਿਰ, 63,000 ਦੀ ਜਾਣ ਦੋ।
ਦੋ ਨਾ ਛੱਡੋ, ਹੋਰ ਛੱਡ ਦਿਓ,
ਨਹੀਂ ਠੀਕ ਜੋ, ਝੋਟੀ ਬੜੀ ਚੰਗੀ ਜੋ, ਨਵਾਂ ਡੰਗਰ ਤੁਹਾਨੂੰ ਪਤਾ ਕੋਈ 400 ਚ ਹੋ ਕੇ ਫਿਰ ਪੈਸੇ ਵੱਟੇ ਜਾਂਦੇ ਨੇ।
ਸਾਨੂੰ ਨਾ ਲੋੜ ਪਵੇ ਕਰਨ ਦੇ। ਹਾਂਜੀ ਹਾਂਜੀ, ਆਪ ਹੀ ਕਰ ਦਿਓ,
ਹਾਂਜੀ, ਉੱਦਾਂ ਵੀ ਕੱਟੀ ਦਿੱਤੀ ਮਗਰ ਵੇਖੋ, ਬੜੀ ਚੰਗੀ ਕੱਟੀ ਹੈ।
ਜਿੰਨੇ ਦੀ ਦੇਣੀ ਆ ਨਾ ਆਪ ਹੀ ਦੇ ਦਿਓ ਫਿਰ।
ਠੀਕ ਜੋ, 63 ਦੀ ਝੋਟੀ ਚੰਗੀ ਜੋ।
63 ਦੀ ਨਹੀਂ, ਆਉਣ ਦੋ ਹੋਰ ਥੱਲੇ।
ਠੀਕ ਜੋ, ਜਾਣ ਤੋਂ 63 ਦੀ ਮੰਨੋ ਗੱਲ।
ਕਿੰਨੇ ਦੀ ਕਰਨੀ ਆ? ਕਰ ਦਿਓ, ਆਪ ਹੀ ਕਰ ਦਿਓ।
ਚੱਲ ਹਜ਼ਾਰ ਹੋਰ ਘਟਾ ਲਓ, 62,000 ਦੀ।
62 ਦੀ ਨਾ ਕਰੀਏ, ਹੋਰ ਆਉਣ ਦੋ ਥੱਲੇ।
ਠੀਕ ਜੋ, ਉਹ ਮੰਨੋ ਗੱਲ, ਮੈਂ ਨਾ ਨਾ ਜ਼ਿਆਦਾ ਘਟਾਇਆ ਕਰੋ।
61 ਦੀ ਦੇ ਦਈਏ,
ਨਹੀਂ ਮੰਨੋ ਗੱਲ, ਠੀਕ ਜੋ।
60 ਦੀ ਦੇ ਦਈਏ,
ਬੋਲੀ ਜਾਵੇ ਕਰ ਸਕਦੇ।
ਯਾਰ ਹੋਰ ਘੱਟ ਘੱਟ ਕਰ ਦਈਏ 60 ਚੋਂ।
ਨਹੀਂ ਨਹੀਂ ਠੀਕ ਜੋ, ਹੁਣ 63 ਦੀ ਮੰਨੋ ਗੱਲ।
ਪੂਰੇ 58 ਦੀ
ਲੈ
ਜਾਣ ਤੋਂ, ਪੂਰੇ 58,000 ਦੀ।
ਚਲੋ ਠੀਕ ਜੋ, ਕੋਈ ਨਹੀਂ।
58 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਤੇ ਆ ਜਿਹੜੀ ਗੱਭਣ ਆ ਗਈ ਮੱਝ ਨਾ, ਚੰਗੇ ਕੱਦ ਕਾਠ 'ਚ ਇਸ ਤਰ੍ਹਾਂ, ਚਲੋ
ਹਾਂਜੀ ਵੀਰ ਜੀ, ਚੰਗੇ ਕੱਦ ਕਾਠ ਵਾਲੀ। ਵੇਖੋ ਮੱਝ ਕਿੰਨੀ ਥੱਲਿਓਂ ਸਾਫ਼ ਹੈ।
ਭਾਰੀ ਆ ਮੱਝ ਇਸ ਤਰ੍ਹਾਂ।
ਹਾਂਜੀ ਹਾਂਜੀ, ਇਹਨੇ ਤੀਜੇ ਸੂਏ ਵੀਰ ਜੀ ਸੂਣਾ ਇਹਨੇ ਤੇ ਵੇਖੋ ਪਤਲੀ ਚਮੜੀ ਦੀ ਮਹੀਂ ਹੈ।
ਇਹ ਵੀ ਅਜੇ ਗੱਭਣ ਹੀ ਆ। ਇਹ ਅੰਦਾਜ਼ਾ ਜਿਹਾ ਤਰ੍ਹਾਂ ਕਿੰਨਾ ਦੁੱਧ ਕੱਢ ਜੂ? ਹਾਂਜੀ, ਪਤਲੀ ਚਮੜੀ ਦੀ ਹੈ।
ਹਾਂਜੀ,
ਠੀਕ ਹੈ, ਤੇ ਤੋਰੋ ਹੈ ਕਰੀ ਨਾ।
ਇਹ ਹੁਣ ਪਿਛਲੇ ਘਰ ਆਏ ਕਹਿੰਦੇ ਸੀ 12-13 ਕਿਲੋ ਚੋਇਆ, ਹੁਣ ਸੂਏਗੀ ਫਿਰ ਪਤਾ ਲੱਗਣਾ ਕੀ ਕਰਦੀ।
ਅੱਛਾ, ਠੀਕ ਹੈ।
ਹਾਂਜੀ, ਇਹ ਤਾਂ 10 ਤੇ ਆਰਾਮ ਨਾਲ ਕਰੇਗੀ ਨਾ।
ਬਾਕੀ ਇਸ ਤਰ੍ਹਾਂ ਇਹ ਦੇਖ ਸਕਦੇ ਜੇ ਵੀ ਕੱਦ ਕਾਠ ਪਿੱਠ ਪੁੜੀ ਦੀ ਚੰਗੀ ਹੈ, ਥੋੜੀ ਥੋੜੀ ਲੋਹੀ ਮੱਝ ਚ ਆਉਂਦੀ।
ਬੰਨੀ ਬੜੀ ਮੱਝ ਵੇਖੋ ਕਿੰਨਾ ਥੋੜਾ।
ਠੀਕ ਹੈ, ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਹਾਂਜੀ, ਨਹੀਂ ਦੇ ਦੀ 70,000 ਦੀ।
ਕਰ ਦੋ ਥੋੜੀ ਬਾਤੀ ਛੋਟ, ਜ਼ਿਆਦਾ ਨਹੀਂ, ਕੋਈ ਥੋੜਾ ਪਤਾ ਕੋਈ ਖਲ ਖੁਲ ਜੋਗੇ ਛੱਡਦੀ।
ਠੀਕ ਜੀ, ਮੈਂ ਚੰਗੀ ਲੈ ਜਾ ਫਿਰ। ਠੀਕ ਜੀ, ਮੈਂ ਵੇਖੋ ਨਾ, ਮੈਂ ਵੇਖੋ ਕਿੱਦਾਂ ਦੀਆਂ ਗਾਈਆਂ ਵਰਗਾ ਹਵਾਨਾ ਥੱਲੇ ਵੇਖੋ।
ਹਾਂਜੀ, ਨਹੀਂ ਮੱਝ ਤੇ ਚਲੋ ਚੰਗੀ ਆ। ਇੱਕ ਵਾਰੀ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ, ਹਾਂ ਦੇਖ ਸਕਦੇ ਜੇ। ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਨੇ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਬਾਕੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ।
ਹਾਂਜੀ,
ਕਿੰਨੇ ਦੀ ਜੱਸ ਨੂੰ ਕਰਨੀ ਆ?
ਤੇ ਘਟਾ ਲਓ 2000 ਵਿੱਚੋਂ,
ਦੋ ਨਾ ਘਟਾਓ, ਪੂਰੇ 65 ਦੀ।
ਧੱਕਾ ਨਹੀਂ।
ਧੱਕਾ ਨਹੀਂ ਆ, ਜਾਇਜ਼ ਆ, ਜਾਣ ਦੀ ਏ, ਥੋੜੀ ਕਮਾਈ ਕਰ ਲਈਏ।
ਠੀਕ ਜੀ, ਮੈਂ ਦੱਸ ਦਿੰਦਾ ਜੋ ਤੁਹਾਨੂੰ। ਚਲੋ ਠੀਕ ਜੀ, ਕੋਈ ਨਹੀਂ।
ਠੀਕ ਜੀ।
ਹਾਂਜੀ
ਤੇ ਆ ਜਿਹੜੀ ਗਾਂ ਗੱਭਣ ਆ ਗਈ ਜੇ,
ਹਾਂਜੀ, ਇਹ ਗਾਂ ਗੱਭਣ ਦੇ ਦੂਜੇ ਸੂਏ ਸੂਣੀ ਜੋ ਵੱਛੀ,
ਤੇ ਇਹ ਵੀ ਇਹਦਾ ਅੰਦਾਜ਼ਾ ਜਿਹਾ ਕਿੰਨਾ ਕੁ,
ਜਰਸੀ ਜੋ ਵੱਛੀ ਹੈ ਵੇਖੋ।
ਇਹ ਕਿੰਨਾ ਕੁ ਦੁੱਧ ਕੱਢ ਜੂ ਅੰਦਾਜ਼ੇ ਜੇ ਨਾ?
ਅੰਦਾਜ਼ਾ 10 ਤੋਂ ਉੱਪਰ ਹੀ ਕੱਢੇਗੀ, 13-14 ਕਿਲੋ ਦੇ ਲਾਗੇ ਜਾਏਗੀ। ਬਾਕੀ ਆਪਣੀ ਸੇਵਾ ਦੀ ਗੱਲ ਸਾਰੀ।
ਤੋਰ ਦੋ ਫਿਰ ਇੱਕ
ਦੇਖੋ ਮਸ਼ੀਨ ਢਿੱਲਾ ਜੀ ਕਿੰਨੀ ਹੈ,
ਤੋਰੋ। ਹਾਂ, ਬਾਕੀ ਉਸ ਤਰ੍ਹਾਂ ਚਲੋ ਕੱਦ ਕਾਠ ਠੀਕ ਹੈ ਇਹਦਾ ਵੀ, 13 ਕੁ ਲੀਟਰ ਦੇ ਲਾਗੇ ਬੰਨੇ ਅੰਦਾਜ਼ਾ ਹੀ ਆ ਜਿਹੜਾ ਦੁੱਧ ਕਹਿੰਦਾ ਵੀ ਇੰਨਾ ਕੁ ਕੱਢ ਸਕਦੀ ਆ। ਬਾਕੀ ਵੱਧ ਵੀ ਕੱਢ ਸਕਦੀ ਹੈ ਤੇ ਘੱਟ ਵੀ ਕੱਢ ਸਕਦੀ।
ਜਾਤ ਬਰੀਡ ਚੰਗੀ ਹੈ ਨਾ।
ਜਰਸੀ ਕ੍ਰੋਸ ਦੇ ਹਿਸਾਬ ਨਾਲ ਕੱਦ ਕਾਠ ਚਲੋ ਚੰਗਾ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਵੇਖੋ
ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਵੱਛੀ ਵੇਖ ਲਓ, ਦੇ ਦੀ 40,000 ਦੀ।
ਇਹ ਚਲੋ ਸਾਂਭਣੀ ਸੁਭਣੀ ਕਿਸੇ ਨੇ 5-7 ਦਿਨ ਅਜੇ।
ਸਾਹਮਣਾ ਕਰਕੇ ਉੱਦਾਂ ਦੇ ਵੱਛੀ ਤੁਹਾਨੂੰ ਪਤਾ ਜਦੋਂ ਧੁੱਪ ਪੈਂਦੀ ਫਿਰ ਤੇ 45 50 ਦੀ ਹੈ।
ਹਾਂਜੀ।
ਹਾਂਜੀ।
ਕਿੰਨੇ ਦੀ ਜੱਸ ਨੋਈ ਆ?
ਠੀਕ ਜੋ।
ਪੂਰੇ 35 ਦੀ।
ਨਹੀਂ, 35।
ਜਿਆਦੀਆਂ ਵਾਰੀਆਂ ਨਾ ਲਾਈਏ, ਜਾਇਜ਼ ਦੀ ਗੱਲ ਕਰੀਏ ਤੇ ਦਈਏ।
ਚਲੋ ਠੀਕ ਜੋ, ਕੋਈ ਗੱਲ ਨੀ।
ਠੀਕ ਹੈ, ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਆਪਣੀ ਪਾਸ ਕਰਕੇ ਤੇ ਵੇਚ ਸੂਈਆਂ ਦੀ ਆਪਣੀ ਚਵਾਈ ਕਰਕੇ ਖੜੋ ਜੀ।
ਗੱਬਣਾ ਆਪਣੀਆਂ ਵੇਖ ਕੇ ਜਾ ਕੇ ਤਸੱਲੀ ਕਰਕੇ ਖੜੋ, ਸੂਈਆਂ ਨੂੰ ਚੋ ਕੇ ਖੜੋ।